ਇਹਦਾ ਜਿਹੜਾ ਸੁਝਾਅ ਆ ਕਿ ਬਹੁਤ ਸਾਰੇ ਸਿੰਗਰਾਂ ਦਾ ਕਈ ਵਾਰੀ ਹੁੰਦਾ ਵੀ ਸਾਨੂੰ ਸਟੇਜ ਤੇ ਗਾਉਂਦਿਆਂ ਨੂੰ ਸਾਹ ਚੜ੍ਹ ਜਾਂਦਾ, ਸਾਡਾ ਮਤਲਬ ਸਾਹ ਓਨਾ ਪੱਕਿਆ ਨਹੀਂ ਹੋਇਆ ਜਾਂ ਲੰਬਾ ਨਹੀਂ ਹੈਗਾ ਸਾਹ ਜਾਂ ਸਾਹ ਛੋਟਾ ਆ, ਇਹ ਸਾਰੇ ਕਾਰਨ ਹੁੰਦੇ ਆ। ਸਭ ਤੋਂ ਪਹਿਲਾਂ ਇਹਦਾ ਅਭਿਆਸ ਬਹੁਤ ਜ਼ਰੂਰੀ ਹੈ। ਜਿਹੜੇ ਗਵੱਈਏ ਨੇ ਖਾਸ ਕਰਕੇ, ਉਹ ਭਾਵੇਂ ਕੀਰਤਨ ਕਰਦੇ ਆ, ਭਾਵੇਂ ਭਜਨ ਗਾਉਂਦੇ ਆ, ਭੇਟਾਂ ਗਾਉਂਦੇ ਨੇ ਜਾਂ ਕਵਾਲੀ ਕਰਦੇ ਆ ਜਾਂ ਫੋਕ ਸੰਗੀਤ ਕਰਦੇ ਆ। ਸਭ ਤੋਂ ਪਹਿਲਾਂ ਆਪਦੇ ਸਾਹ ਨੂੰ ਕੰਟਰੋਲ ਕਰਨਾ ਸ਼ੁਰੂ ਕਰਨਾ ਦੋਸਤੋ। ਇੱਕ ਤਾਂ ਤੁਸੀਂ ਬਰੀਥਿੰਗ ਐਕਸਰਸਾਈਜ਼ ਸ਼ੁਰੂ ਕਰ ਦਿਓ। ਬਰੀਥਿੰਗ ਐਕਸਰਸਾਈਜ਼ ਦੇ ਵਿੱਚ ਮੋਸਟਲੀ ਕੀ ਹੁੰਦਾ ਆ, ਤੁਸੀਂ ਲੰਬਾ ਸਾਹ ਭਰਨਾ ਆ, ਨੱਕ ਨਾਲ ਸਾਹ ਭਰ ਕੇ 5 ਸਕਿੰਟ ਤੁਸੀਂ ਹੱਥ ਨਾਲ ਗਿਣ ਕੇ ਉਹਨੂੰ ਹੋਲਡ ਕਰਕੇ ਰੱਖਣਾ ਆਪਦੇ ਅੰਦਰ, ਠੀਕ ਹੈ। ਉਸ ਤੋਂ ਬਾਅਦ ਉਹਨੂੰ ਜਿਹੜਾ ਰਿਲੀਜ਼ ਕਰਨਾ ਹੈ, ਰਿਲੀਜ਼ ਕਰਨਾ ਬਿਲਕੁਲ ਸਲੋ ਸਲੋ। ਜੇ ਤੁਸੀਂ 5 ਸਕਿੰਟ ਚ ਅੰਦਰ ਖਿੱਚਿਆ ਹੈ ਤਾਂ ਤੁਸੀਂ 10 ਸਕਿੰਟ 'ਚ ਰਿਲੀਜ਼ ਕਰਨਾ, ਯਾਨੀ ਕਿ ਕਾਹਲੀ ਨਹੀਂ ਕਰਨੀ, ਲਾਈਕ ਐ ਨਹੀਂ ਕਰਨਾਗਾ, ਇਹ ਰੋਂਗ ਹੈ। ਪਰ ਦੇਖੋ, ਸਾਹ ਲੰਬਾ ਲੈਣਾ ਆ, ਪਹਿਲਾਂ ਸਿੱਧੇ ਬੈਠ ਕੇ ਲੰਬਾ ਸਾਰਾ ਮੈਂ ਸਾਹ ਆਪਦੇ ਅੰਦਰ ਹੋਲਡ ਕਰਕੇ ਰੱਖਣਾ ਹੈ। 1, 2, 3, 4 ਔਰ 5, ਔਰ ਇਹਨੂੰ ਹੌਲੀ ਹੌਲੀ ਰਿਲੀਜ਼ ਕਰਨਾ ਹੈ। ਸੋ ਮੈਂ ਹੌਲੀ ਹੌਲੀ ਬਿਲਕੁਲ ਰਿਲੀਜ਼ ਕਰ ਚੁੱਕਿਆ। ਸੋ ਤੁਸੀਂ 5 ਮਿੰਟ ਜੇ ਇਹਦਾ ਗਵੱਈਏ ਡੇਲੀ ਰਿਆਜ਼ ਕਰ ਲਓ ਤਾਂ ਕਦੇ ਵੀ ਤੁਹਾਡਾ ਸਟੇਜ ਦੇ ਉੱਤੇ ਜਿਹੜਾ ਸਾਹ ਨਹੀਂ ਉਹ ਟੁੱਟੂਗਾ। ਪ੍ਰੈਕਟਿਸ ਕਰਨ ਦੇ ਨਾਲ ਤੁਹਾਨੂੰ ਜ਼ਿਆਦਾ ਸਾਹ ਤੁਹਾਡਾ ਵੱਡਾ ਹੋਊਗਾ ਤੇ ਸਾਹ ਨੂੰ ਕੰਟਰੋਲ ਕਰਨ ਦੀ ਸ਼ਕਤੀ ਹੈ ਤੁਹਾਡੀ ਉਹ ਵਧੂਗੀ। ਔਰ ਇਹਦੇ ਰਿਆਜ਼ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਕਰਨਾ ਆ, ਲੰਬਾ ਸਾਹ ਲੈਣਾ ਆ ਔਰ ਬਿਲਕੁਲ ਥਰੋ ਦੇ ਨਾਲ ਸਾਹ ਨੂੰ ਨਹੀਂ ਬਾਹਰ ਕੱਢਣਾ। ਜਿਵੇਂ ਦੇਖੋ, ਦਰਿਆਵਾਂ ਦਾ ਪਾਣੀ ਹੌਲੀ ਹੌਲੀ ਕੱਸੀਆਂ ਦੇ ਰਾਹੀਂ, ਨਹਿਰਾਂ ਦੇ ਰਾਹੀਂ ਤੁਹਾਡੇ ਘਰਾਂ ਦੀਆਂ ਟੈਪ ਦੇ ਵਿੱਚ ਇੱਕ ਧਾਰ ਬਣ ਕੇ ਡਿੱਗਦਾ, ਉਵੇਂ ਤੁਸੀਂ ਸਾਹ ਨੂੰ ਸਿੱਧਾ ਤੀਰ ਵਾਂਗੂ ਵੱਜਣੀ ਚਾਹੀਦੀ ਤੁਹਾਡੀ ਸਾਹ ਦੇ ਉੱਤੇ ਆਵਾਜ਼। ਉਹ ਸਾਹ ਲੰਬਾ ਲੈ ਕੇ ਉਹਨੂੰ ਪੂਰਾ ਕੰਟਰੋਲ ਕਰਕੇ ਹੌਲੀ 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 ਸਾਹ ਨੂੰ ਰਿਲੀਜ਼ ਕਰਨਾ ਆ। ਸੋ ਇੰਨਾ ਲੰਬਾ ਮੇਰਾ ਸਾਹ ਕੰਟਰੋਲ ਕਰਕੇ ਲਾਇਆ, ਨਾਲੇ ਲੰਬਾ ਲੱਗਿਆ, ਤਾਂ ਹੌਲੀ ਹੌਲੀ ਤੁਹਾਡੇ ਗਲੇ ਨੂੰ ਇਹ ਆਦਤ ਬਣ ਜਾਂਦੀ ਹੈ। ਸੋ ਇਹ ਹੌਲੀ ਹੌਲੀ ਐਕਸਟੈਂਡ ਹੁੰਦੀ ਰਹਿਣੀ ਹੈ, ਡੇ ਬਾਈ ਡੇ ਇੰਪਰੂਵਮੈਂਟ ਹੋਊਗੀ। ਸੋ ਇਹਦਾ ਰਿਆਜ਼ ਕਰਿਓ, ਇਹਦਾ ਆਨੰਦ ਮਾਣਿਓ।